ਹਾਂਜੀ ਵੀਰ ਜੀ, ਤੁਸੀਂ ਅੱਜ ਇਕੱਠੇ ਹੋਏ ਹੋ ਹਿੰਦੂ ਫ- ਹਿੰਦੂ ਧਰਮ ਵੱਲੋਂ, ਕੀ ਕਹਿਣਾ ਚਾਹੁੰਦੇ ਹੋ, ਕੀ ਮੈਟਰ ਹੈ?
ਸਭ ਤੋਂ ਪਹਿਲਾਂ ਸਾਰੇ ਦੇਖ ਰਹੇ ਭਰਾਵਾਂ ਨੂੰ ਜੈ ਸ਼੍ਰੀ ਰਾਮ। ਅੱਜ ਦਾ ਜਿਹੜਾ ਮਸਲਾ ਹੈ ਜੀ, ਅਸੀਂ ਕਨਾਲ ਥਾਣੇ ਇਕੱਠੇ ਹੋਏ ਆ। ਉਨੱਤੀ ਤਰੀਕ ਨੂੰ ਸੁਰਖਪੀਰ ਰੋਡ ਗਲੀ ਨੰਬਰ ਵੀਹ ਦੇ ਵਿੱਚ ਇੱਕ ਬਾਲਾ ਜੀ ਦਾ ਮੰਦਿਰ ਹੈ, ਜਿੱਥੇ ਕੋਈ ਇੱਕ ਸਾਹਮਣੇ ਘਰ ਹੈ ਕੋਈ ਗਲੀ ਦੇ ਵਿੱਚ, ਜੇ ਜਿਨ੍ਹਾਂ ਨੂੰ ਕੋਈ ਸਪੀਕਰ ਤੋਂ ਤਕਲੀਫ ਸੀ, ਕਹਿੰਦੇ ਜੀ ਸਪੀਕਰ ਬੰਦ ਕਰੋ। ਉਹ ਇਹ ਜਿਹੜਾ ਮਸਲਾ ਹੈਗਾ ਅੱਜ ਤੋਂ ਡੇਢ ਦੋ ਸਾਲ ਪਹਿਲਾਂ ਵੀ ਹੋ ਚੁੱਕਿਆ ਉਸ ਬੰਦੇ ਨਾਲ। ਉਸ ਤੋਂ ਬਾਅਦ ਵੀ ਦੋ ਤਿੰਨ ਵਾਰੀ ਉਹ ਬੰਦਾ ਜਿਹੜਾ ਹੈਗਾ ਪੰਡਿਤ ਜੀ ਨੂੰ ਧਮਕੀ ਦੇ ਚੁੱਕਿਆ। ਤੇ ਉਨੱਤੀ ਤਰੀਕ ਦੀ ਗੱਲ ਹੈ ਜੀ, ਉਨੱਤੀ ਤਰੀਕ ਨੂੰ ਪੰਡਿਤ ਜੀ ਦਾ ਫੋਨ ਆਇਆ ਕਿ ਇਦਾਂ ਕਰਕੇ ਸਵੇਰ ਦੇ ਟਾਈਮ ਤੇ ਆਰਤੀ ਚੱਲ ਰਹੀ ਸੀ ਤੇ ਇਹ ਬੰਦਾ ਜਿਹੜਾ ਅਸ਼ੋਕ ਨਾਂ ਦਾ ਬੰਦਾ ਹੈ, ਇਹ ਆਰਤੀ ਟਾਈਮ ਤੇ ਆਇਆ ਬਾਹਰ ਖੜ ਕੇ, ਜਿਹੜੀ ਸੀਸੀਟੀਵੀ ਵੀਡੀਓ ਵੀ ਹੈਗੀ ਹੈ ਕਿ ਇਹ ਬਾਹਰ ਖੜ ਕੇ ਕਹਿੰਦਾ ਕਿ ਬਾਹਰ ਆ ਨਿਕਲ, ਆਰਤੀ ਬੰਦ ਕਰ, ਸਪੀਕਰ ਬੰਦ ਕਰ। ਕਿ ਉਦੋਂ ਬਾਅਦ ਕੀ ਹੁੰਦਾ ਕਿ ਪੰਡਿਤ ਜੀ ਦਾ ਫੋਨ ਆਉਂਦਾ, ਅਸੀਂ ਸ਼ਾਮ ਨੂੰ ਇਕੱਠੇ ਹੁੰਦੇ ਆ ਆਰਤੀ ਟਾਈਮ ਤੇ। ਸ਼ਾਮ ਨੂੰ ਸੱਤ ਵਜੇ ਆਰਤੀ ਦਾ ਟਾਈਮ ਸੀ, ਅਸੀਂ ਸਾਰੇ ਉੱਥੇ ਇਕੱਠੇ ਹੋਏ ਆ। ਅਸੀਂ ਪ੍ਰਸ਼ਾਸਨ ਨੂੰ ਵੀ ਇਤਲਾਹ ਦਿੱਤੀ ਕਿ ਭਾਈ ਇਦਾਂ ਕਰਕੇ ਮੰਦਿਰ ਦੀ ਬੇਅਦਬੀ ਬੇਅਦਬੀ ਹੋ ਰਹੀ ਆ, ਇੱਥੇ ਜ਼ਰੂਰ ਪਹੁੰਚਿਆ ਜਾਵੇ। ਪ੍ਰਸ਼ਾਸਨ ਨੇ ਮੌਕੇ ਤੇ ਇੱਕ ਪੀਸੀਆਰ ਟੀਮ ਭੇਜੀ। ਪੀਸੀਆਰ ਟੀਮ ਨੇ ਸਾਡੀ ਇੱਕ ਜਿਹੜੀ ਦਰਖਾਸਤ ਲਿਖੀ, ਉਹ ਦਰਖਾਸਤ ਉਨੱਤੀ ਤਰੀਕ ਦੀ ਲਿਖ ਕੇ ਏਐਸਆਈ ਇਕਬਾਲ ਸਿੰਘ ਜੀ ਕੋਲੇ ਆ, ਉਹ ਲੈ ਗਏ। ਤਿੰਨ ਦਿਨ ਚਾਰ ਦਿਨ ਬੀਤਣ ਤੋਂ ਬਾਅਦ ਸਾਡੀ ਕੋਈ ਸੁਣਵਾਈ ਨਹੀਂ ਹੋਈ। ਕੱਲ ਦੂਜੀ ਪਾਰਟੀ ਜਿਹੜੀ ਆਪਦੀ ਲੱਤ ਉੱਪਰ ਰੱਖਣ ਦੇ ਬਜਾਏ ਸਾਡੇ ਪੰਡਿਤ ਜੀ ਤੇ ਈਸ਼- ਈਸ਼ਵਰ ਜੀ ਤੇ ਆ ਕੇ ਦਰਖਾਸਤ ਦੇ ਗਏ ਕਿ ਸਪੀਕਰ ਦੀ ਆਵਾਜ਼ ਉੱਚੀ ਕਰਦਾ। ਤੇ ਕੱਲ ਸਾਨੂੰ ਫੋਨ ਆਉਂਦਾ ਕਿ ਸਵੇਰੇ ਦਸ ਵਜੇ ਤੁਸੀਂ ਥਾਣੇ ਪਹੁੰਚੋ। ਅਸੀਂ ਦਸ ਵਜੇ ਦੇ ਥਾਣੇ ਬੈਠੇ ਆ ਜੀ। ਹੁਣ ਗੱਲ ਇਹਦੇ ਵਿੱਚ ਇਹ ਹੈ ਕਿ ਸਾਡੀ ਚਾਰ ਤੋਂ ਪੰਜ ਦਿਨ ਪਹਿਲਾਂ ਦਰਖਾਸਤ ਲਿਖੀ ਗਈ ਸੀ, ਉਹਦੇ ਤੇ ਅੱਜ ਤੱਕ ਕੋਈ ਕਾਰਵਾਈ ਨਹੀਂ, ਕਿਸੇ ਨੂੰ ਕੋਈ ਬੁਲਾਇਆ ਨਹੀਂ ਗਿਆ। ਜਿਹੜੀ ਉਹਨਾਂ ਨੇ ਦਰਖਾਸਤ ਲਿਖਾਈ, ਜਿਹੜਾ ਕਿ ਲਾਅ ਦੇ ਵਿੱਚ ਹੀ ਹੈ ਨਹੀਂ ਕਿ ਸਪੀਕਰ ਬੰਦ ਕਰਾ ਲੂਗਾ, ਕਿਸੇ ਵੀ ਧਾਰਮਿਕ ਸਥਾਨ ਦਾ ਹੈ ਸਪੀਕਰ ਕਿੱਦਾਂ ਕਿੱਦੇ ਬੰਦ ਕਰਾ ਲੂਗਾ ਕੋਈ। ਜਿਹੜੀ ਉਹ ਅਸੀਂ ਤਿੰਨ ਘੰਟੇ ਹੋ ਗਏ ਅੱਜ ਥਾਣੇ 'ਚ ਬੈਠਿਆਂ ਨੂੰ, ਸਾਨੂੰ ਸਾਡੀ ਨਾ ਤਾਂ ਕੋਈ ਸੁਣਵਾਈ ਹੋ ਰਹੀ ਹੈ। ਦੂਜੀ ਪਾਰਟੀ ਆ ਰਹੀ ਹੈ, ਦੂਜੀ ਪਾਰਟੀ ਨੂੰ ਅੰਦਰ ਬਹਾਇਆ ਜਾ ਰਿਹਾ, ਸਾਨੂੰ ਕਹਿੰਦੇ ਤੁਸੀਂ ਬਾਹਰ ਬਹਿ ਜਾਓ। ਤੇ ਬਸ ਹੁਣ ਅਗਲੀ ਸਾਡੀ ਇਹ ਹੈ ਜੀ, ਅੱਗੇ ਅਸੀਂ ਦੇਖਦੇ ਹਾਂ, ਹੋਰ ਪੰਦਰਾਂ ਮਿੰਟ ਵੀਹ ਮਿੰਟ ਦੇਖਦੇ ਹਾਂ, ਜੇ ਸਾਡੀ ਕੋਈ ਸੁਣਵਾਈ ਹੁੰਦੀ ਹੈ ਠੀਕ ਹੈ, ਨਹੀਂ ਫਿਰ ਅਸੀਂ ਆਪਦਾ ਜਿਹੜੀ ਅਗਲੀ ਕਾਰਵਾਈ ਆਪਦਾ ਧਰਨਾ ਲਾਵਾਂਗੇ, ਆਪਦਾ ਮੁਜ਼ਾਹਰਾ ਕਰਾਂਗੇ ਵੀ ਅਸੀਂ ਮੰਦਿਰ ਦੀ ਬੇਅਦਬੀ ਸਹਿਣ ਨਹੀਂ ਕਰ ਸਕਦੇ। ਜੈ ਸ਼੍ਰੀ ਰਾਮ।
ਹਾਂਜੀ ਪੰਡਿਤ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਈਸ਼ਵਰ ਸ਼ਰਮਾ ਸ਼ਾਸਤਰੀ।
ਤੇ ਜੀ ਜੋ ਮੰਦਿਰ ਦੀ ਗੱਲਬਾਤ ਹੋਈ ਹੈ, ਮੰਦਿਰ ਕਿੱਥੇ ਸਥਾਪਿਤ ਹੈ?
ਆਪਣਾ ਸੁਰਖਪੀਰ ਰੋਡ ਵੀਹ ਨੰਬਰ ਗਲੀ, ਬਾਲਾ ਜੀ ਮੰਦਿਰ, ਸ਼ੰਕਰ ਅਵਤਾਰ ਰਾਮ ਭਗਤ ਸ਼੍ਰੀ ਬਾਲਾ ਜੀ ਧਾਮ ਆਪਣੇ ਮੰਦਿਰ ਦਾ ਨਾਮ ਹੈ ਜੀ। ਪਿਤਾ
ਕੀ ਕੀ ਗੱਲਬਾਤ ਹੋਈ ਹੈ?
ਗੱਲਬਾਤ ਜੀ, ਮੈਂ ਆਰਤੀ ਕਰਦਾ ਸੀ ਸਵੇਰੇ ਉੱਠ ਕੇ ਜੀ, ਰੋਜ਼ ਕਰਦਾ। ਸਵੇਰੇ ਛੇ ਵਜੇ ਮੇਰਾ ਸਪੀਕਰ ਦਾ ਡੈਕ ਲੱਗਦਾ ਜੀ, ਸੱਤ ਵਜੇ ਤੱਕ ਲੱਗਦਾ, ਸਵਾ ਸੱਤ ਮੇਰੀ ਆਰਤੀ ਹੁੰਦੀ ਹੈ। ਪੰਦਰਾਂ ਮਿੰਟ 'ਚ ਮੇਰੀ ਆਰਤੀ ਵਗੈਰਾ ਸਭ ਪੂਰਨ ਹੋ ਜਾਂਦੀ ਹੈ ਜੀ। ਠੀਕ ਹੈ ਜੀ। ਤੇ ਮੈਂ ਸਵੇਰੇ ਸ਼ਾਮ ਡੇਲੀ ਆਰਤੀ ਕਰਦਾ, ਸਵੇਰੇ ਘੰਟਾ, ਸ਼ਾਮ ਨੂੰ ਘੰਟਾ ਡੇਲੀ ਮੇਰਾ ਸਪੀਕਰ ਲੱਗਦਾ। ਪਹਿਲਾਂ ਸਭ ਤੋਂ ਪਹਿਲਾਂ ਸਵੇਰੇ ਉੱਠਦੇ ਗਾਇਤਰੀ ਮੰਤਰ ਚੱਲਦਾ ਜੀ, ਉਹ ਤੋਂ ਬਾਅਦ ਸ਼੍ਰੀ ਹਨੂੰਮਾਨ ਚਾਲੀਸਾ ਦਾ ਪਾਠ ਚੱਲਦਾ, ਫਿਰ ਮੈਂ ਆਰਤੀ ਕਰਦਾ ਜੀ।
ਸਾਰਾ ਮਹੱਲਾ ਆਪਣਾ ਨਾਲ ਆ, ਅਗਲਾ ਕਹਿੰਦਾ ਵੀ ਹਾਂ ਚਲਾਓ। ਮੈਨੂੰ ਖੁਦ ਕਹਿ ਕੇ ਜਾਂਦੇ, ਪੰਡਤ ਜੀ ਸਪੀਕਰ ਚਲਾਇਆ ਕਰੋ, ਵੀ ਸਗੋਂ ਸਾਡੀਆਂ ਸੁ- ਦੁੱਖ ਤਕਲੀਫਾਂ ਸਾਰੀਆਂ ਦੂਰ ਹੁੰਦੀਆਂ, ਗਾਇਤਰੀ ਸੁਣਦੇ ਆ, ਸੁੱਖ ਸਮਰਿੱਧੀ ਮਿਲਦੀ ਹੈ, ਸਾਰਾ ਪੂਰਨ ਫਲ ਮਿਲਦਾ ਇਸ ਚੀਜ਼ ਦਾ। ਠੀਕ ਹੈ, ਸਵੇਰੇ ਉੱਠ ਕੇ ਆਰਤੀ ਕਰਦਾ ਤੇ ਮੈਨੂੰ ਇਹ ਬੰਦਾ ਪਹਿਲਾਂ ਵੀ ਦੋ ਤਿੰਨ ਵਾਰੀ ਧਮਕੀ ਦੇ ਗਿਆ। ਮੈਂ ਇਹਨੂੰ ਕਿੰਨੇ ਵਾਰੀ ਕਿਹਾ ਵੀ ਬਾਈ ਕੋਈ ਨਾ, ਆਵਾਜ਼ ਥੋੜ੍ਹੀ ਤੇਜ਼ ਹੈ, ਘੱਟ ਕਰਦਾ, ਕੋਈ ਚੱਕਰ ਨਹੀਂ, ਪਰ ਤੂੰ ਗਾਲਾਂ ਨਾ ਕੱਢ। ਇਹ ਮੈਨੂੰ ਕਹਿੰਦਾ ਮੈਂ ਐਂ ਕਰ ਦੂੰਗਾ ਤੈਨੂੰ, ਐ ਬਹੁਤ ਕੁਝ ਬੋਲਿਆ ਜੀ। ਪਰ ਮੈਂ ਫਿਰ ਵੀ ਚਲੋ ਆਪਣੇ ਮੰਦਰ 'ਚ ਸਹਿਣ ਕਰੀ ਗਿਆ, ਮੈਂ ਕੋਈ ਨਾ ਚਲੋ ਆਪ ਜੋ ਕਰੂਗਾ ਕਰੂਗਾ ਉਹ ਭਰੂਗਾ ਵੀ, ਠੀਕ ਹੈ ਨੀ। ਤੇ ਫਿਰ ਵੀ ਹੁਣ ਮੈਨੂੰ ਇਸ ਵਾਰੀ ਆ ਥੋੜ੍ਹੀ ਹੁਣ ਮੈਨੂੰ ਮੰਦਰ ਦੇ ਇਹਨਾਂ ਸਾਰਾ ਪਰਿਵਾਰ ਆ ਗਿਆ, ਮੁੰਡਾ ਆ ਗਿਆ, ਮੋਂਟੀ ਖੁਦ ਆ ਗਿਆ, ਉਹਦਾ ਪਿਓ ਆ ਗਿਆ, ਕੁੜੀਆਂ ਆ ਗਈਆਂ ਸਾਰੀਆਂ, ਆਂਟੀ ਉਹਨਾਂ ਦੇ ਘਰ ਦੇ ਆ ਗਏ ਬੰਦੇ, ਕਹਿੰਦੇ ਬਾਹਰ ਨਿਕਲ, ਬਾਹਰ ਨਿਕਲ, ਕੁੱਤੀ ਦੇ ਵਿੱਚ ਆ, ਇੰਨੀ ਗੰਦੀ ਗੰਦੀ ਗਾਲਾਂ ਕਰਦੇ ਮੈਨੂੰ, ਮੰਦਰ 'ਚ ਆ, ਤੈਨੂੰ ਅਸੀਂ ਐਂ ਕਰ ਦਾਂਗੇ, ਤੈਨੂੰ ਮੰਦਰ ਦੇ ਅੰਦਰ ਆ ਕੇ ਚਪੇੜੇ ਮਾਰਾਂਗੇ, ਤੂੰ ਸਪੀਕਰ ਕਿਉਂ ਲਾਉਣਾ, ਸਪੀਕਰ ਨਹੀਂ ਲਾਉਣਾ, ਐਂ ਬੋਲਦੇ ਆ ਜੀ।
ਹੁਣ ਤੁਹਾਡਾ ਹਿੰਦੂ ਧਰਮ ਸੰਗਠਨ ਨਾਲ ਕੋਈ ਗੱਲਬਾਤ ਅੱਗੇ ਚੱਲ ਰਹੀ ਹੈ? ਜੇ ਤੁਹਾਡਾ ਮੰਗ ਜੇ ਤੁਹਾਡੇ ਕੰਪਲੇਂਟ ਦੀ ਕਾਰਵਾਈ ਨਹੀਂ ਹੁੰਦੀ, ਕਿ ਤੁਹਾਡੇ ਹਿੰਦੂ ਧਰਮ ਸੰਘਰਸ਼ ਵਾਲੇ ਨਾਲ ਖੜਨਗੇ ਇਸ ਚੀਜ਼ ਨੂੰ ਲੈ ਕੇ?
ਹਾਂਜੀ, ਨਹੀਂ ਚੱਲ ਰਹੀ। ਹਾਂਜੀ ਹਾਂਜੀ ਜ਼ਰੂਰ ਖੜਨਗੇ, ਅਸੀਂ ਵੀ ਖੜੇ ਹਾਂ ਜੀ, ਜ਼ਰੂਰ ਖੜਾਂਗੇ ਜੀ। ਉਹ ਵੀ ਸਾਡੇ ਨਾਲ ਹੀ ਹੈ ਜੀ, ਹਿੰਦੂ ਧਰਮ ਦੇ ਨਾਲ ਹੀ ਹੈ। ਸਨਾਤਨ ਧਰਮ ਨੂੰ ਆਪਾਂ ਅੱਗੇ ਵਧਾਉਣਾ ਹੀ ਹੈ, ਘਟਾਉਣਾ ਕਿਉਂ ਹੈ ਜੀ? ਇਹਨਾਂ ਨਾਲ ਹੀ ਆਪਾਂ ਜੁੜੇ ਹੋਏ ਹਾਂ ਜੀ। ਸਨਾਤਨ ਧਰਮ ਅੱਜ ਤੋਂ ਨਹੀਂ ਹੈ ਜੀ, ਇਹ ਰਾਮ ਤੋਂ ਵੀ ਪਹਿਲਾਂ ਦਾ ਧਰਮ ਚੱਲ ਰਿਹਾ ਜੀ। ਇਹ ਸਨਾਤਨ ਧਰਮ ਬਹੁਤ ਪੁਰਾਣਾ ਜੀ।
ਕੀ ਮੰਗ ਕਰਦੇ ਪ੍ਰਸ਼ਾਸਨ ਤੋਂ?
ਸ਼ਾਂਤ ਤੋਂ ਵੀ ਸਾਡੀ ਸੁਣਵਾਈ ਹੋਵੇ ਜੀ, ਬਸ ਸਾਡੀ ਤਾਂ ਇੰਨੀ ਕੁ ਮੰਗ ਹੈ। ਬਸ ਸਾਡਾ ਸਪੀਕਰ ਦਾ ਮੰਦਰ ਤਾਂ ਚੱਲਣਾ ਹੀ ਚਾਹੀਦਾ, ਬਸ ਸਾਡੀ ਤਾਂ ਇੰਨੀ ਕੁ ਸੁਣਵਾਈ ਹੈ ਜੀ।
ਜੇ ਨਹੀਂ ਹੁੰਦੀ, ਅਗਲਾ ਸੰਘਰਸ਼ ਤੁਹਾਡਾ ਕੀ ਹੋਊਗਾ?
ਅਸੀਂ ਧਰਨਾ ਲਾਵਾਂਗੇ ਜੀ।
ਕਿੱਥੇ ਲਗਾਉਂਗੇ?
ਇਹ ਤਾਂ ਜਦ ਥਾਣੇ ਲਾਵਾਂਗੇ ਜੀ, ਹਾਂ, ਜਾਂ ਆਪਣੇ ਕੀ ਨਾਮ ਆ ਮੰਦਰ ਮੂਹਰੇ ਲਾਵਾਂਗੇ ਜੀ, ਜਾਂ ਜਿਨ੍ਹਾਂ ਨੇ ਜਿਹੜੇ ਸਾਨੂੰ ਗਾਲਾਂ ਕੱਢ ਕੇ ਗਏ ਉਹਨਾਂ ਦੇ ਘਰ ਦੇ ਮੂਹਰੇ ਲਾਵਾਂਗੇ ਜੀ ਧਰਨਾ, ਸਾਡੇ ਹਿੰਦੂ ਧਰਮ ਦੇ ਸਾਰੇ ਬੰਦੇ। ਬੋਲੇ ਸਾਚੇ ਦਰਬਾਰ ਕੀ ਜੈ, ਸੀਆਪਤੀ ਰਾਮਚੰਦਰ ਮਹਾਰਾਜ ਕੀ ਜੈ।
ਮਾਤਾ ਜੀ, ਕਿੱਥੇ ਰਹਿੰਦੇ ਹੋ?
ਵੀਰਪਾਲ ਕੌਰ ਹੈ ਜੀ ਮੇਰਾ। ਸੁਰਖਪੁਰ ਰੋਡ, ਗਲੀ ਨੰਬਰ ਵੀਹ ਜੀ।
ਮਾਤਾ ਜੀ, ਤੁਸੀਂ ਅੱਜ ਇਕੱਠੇ ਹੋਏ ਹੋ, ਕਿਸ ਮਸਲੇ ਕਰਕੇ ਤੁਸੀਂ ਇੱਥੇ ਇਕੱਠੇ ਹੋ?
ਹਾਂਜੀ। ਆਹ ਬਸ ਜੀ ਸਪੀਕਰਾਂ ਦੀ ਆਵਾਜ਼ ਘੱਟ ਕਰਾਈ ਜਾਵੇ ਜੀ। ਘਰ ਦੇ ਕੋਲੇ ਮੰਦਰ ਹੈ ਨਾ, ਸਪੀਕਰਾਂ ਦੀ ਆਵਾਜ਼ ਬਹੁਤ ਆਉਂਦੀ, ਘਰ 'ਚ ਫੋਨ ਵੀ ਨਹੀਂ ਸੁਣਦਾ ਇੱਕ ਦੂਜੇ ਦੀ, ਅੰਦਰੋਂ ਕਮਰੇ 'ਚ ਗੱਲ ਰਸੋਈ ਤੀਕ ਨਹੀਂ ਸੁਣਦੀ ਜੀ। ਬਹੁਤ ਪਰੇਸ਼ਾਨ ਹੈ ਜੀ ਆਵਾਜ਼ ਤੋਂ, ਆਵਾਜ਼ ਹੀ ਘੱਟ ਕੀਤੀ ਜਾਵੇ, ਹੋਰ ਕੋਈ ਦੁਸ਼ਮਣੀ ਨਹੀਂ ਹੈ ਮੰਦਰ ਨਾਲ ਸਾਡੀ, ਅਸੀਂ ਬਸ ਆਵਾਜ਼ ਨਾਲ ਹੀ ਹੈਗੇ ਵੀ ਆਵਾਜ਼ ਘੱਟ ਕਰੋ। ਤੇ ਇਹ ਕਹਿੰਦੇ ਵੀ ਨਹੀਂ ਕਰਦੇ ਅਸੀਂ, ਐਵੇਂ ਹੀ ਚੱਲੂਗਾ, ਸਾਡੇ ਪ੍ਰਧਾਨ ਸਾਹਿਬ ਕਹਿ ਗਏ ਜੀ।
ਤੁਸੀਂ ਜੇ
ਤੇ ਜੇ ਅਸੀਂ ਕਹਿੰਦੇ ਵੀ ਜਾ ਵੜੋ, ਵੀ ਆਹ ਕਰ ਦਿਓ ਬੰਦ ਆਵਾਜ਼, ਕਹਿੰਦੇ ਤੁਸੀਂ ਘਰ ਵੇਚ ਕੇ ਜਾ ਵੜੋ, ਸਾਡੀ ਆਵਾਜ਼ ਤਾਂ ਐਵੇਂ ਚੱਲੂਗੀ।
ਕੀ ਨਾਮ ਹੈ ਪ੍ਰਧਾਨ ਦਾ ਜੀ? ਪ੍ਰਧਾਨ ਦਾ ਕੀ ਨਾਮ ਹੈ ਜੀ?
ਇਹ ਨਹੀਂ ਦੱਸਿਆ ਜੀ ਉਹਨਾਂ ਨੇ, ਉਹ ਕਹਿ ਗਏ ਸਾਡਾ ਪ੍ਰਧਾਨ ਕਰਿਆ ਐਵੇਂ ਚੱਲੂਗੀ। ਸਾਨੂੰ ਦੱਸਿਆ ਜਾਵੇ ਕਿਹੜਾ ਪ੍ਰਧਾਨ ਕਹਿ ਗਿਆ ਐਵੇਂ ਚਲੋ।
ਤੁਸੀਂ
ਪ੍ਰਧਾਨ ਘਰੇ ਆ ਕੇ ਬੈਠੇ, ਸਾਡੇ ਤਿੰਨੇ ਸਪੀਕਰ ਖਿਲਾ ਕੇ ਵੇਖੇ ਵੀ ਕੀ ਹਾਲ ਹੁੰਦਾ ਇੱਥੇ। ਇੱਕ ਵਾਰੀ ਬੇਨਤੀ ਕਰੂੰਗੀ ਉਹ ਪ੍ਰਧਾਨ ਸਾਹਿਬ ਇੱਥੇ ਆਵਾਜ਼ ਖਿਲਾਉਣ ਤੇ ਬੈਠਣ ਤੇ ਫੋਨ ਤੇ ਆਵਾਜ਼ ਸੁਣਨ ਇੱਕ ਦੂਜੇ ਦੀ ਹੁੰਦੀ ਹੈ ਕਿ ਨਹੀਂ ਗੱਲ।
ਤੁਸੀਂ ਮੰਦਿਰ ਦੇ ਜੋ ਪੁਜਾਰੀ ਹੈ, ਉਹਨਾਂ ਅਧਿਕਾਰੀ ਨਾਲ ਕੋਈ ਗੱਲਬਾਤ ਕੀਤੀ ਇਸ ਵਾਸਤੇ ਬਸ ਸਪੀਕਰਾਂ ਦੀ ਆਵਾਜ਼ ਸਾਡੇ ਬੱਚਿਆਂ ਕੰਨਾਂ 'ਚ ਪੈਂਦੀ ਹੈ ਜਾਂ
ਹਾਂਜੀ, ਅਸੀਂ ਬਹੁਤ ਵਾਰੀ ਕਿਹਾ ਜੀ, ਵਾਧੂ ਵਾਰੀ ਕਿਹਾ, ਘਰੇ ਐਵੇਂ ਚੱਲੂ ਇਹ ਤਾਂ।
ਉਹਨਾਂ ਲਫ਼ਜ਼ ਕੀ ਹੈ ਜੀ?
ਹਾਂਜੀ, ਘਰੇ ਐਵੇਂ ਚੱਲੂਗੀ, ਕੋਈ ਨਹੀਂ ਰੋਕਣ ਵਾਲਾ।
ਉਹ ਕੀ ਕਹਿੰਦੇ ਹੈ?
ਬਾਕੀ ਆ ਵੀ ਕਿਹਾ ਗਿਆ, ਇਹਨਾਂ ਦੀ ਸੁਬਾਹ ਲੜਾਈ ਹੋਈ, ਮੈਂ ਉਧਰ ਗਊ ਨੂੰ ਰੋਟੀ ਦੇਣ ਗਈ ਤੇ ਉਹ ਛੋਟਾ ਬੇਟਾ ਕਹਿ ਰਿਹਾ ਜਿਹੜੇ ਜਿਹੜੇ ਬਾਬੇ ਦੀ ਆਵਾਜ਼ ਤੋਂ ਦੁਖੀ ਉਹਨਾਂ ਦੇ ਘਰੇ ਸੱਥਰ ਵਿਛਣਗੇ, ਇੱਕ ਜਣਾ ਜ਼ਰੂਰ ਮਰੂਗਾ। ਇਹ ਸ਼ਬਦ ਵੀ ਬੋਲਿਆ ਉਹਨਾਂ ਨੇ।
ਅੱਛਾ ਜੀ।
ਇਹ ਪੁਜਾਰੀ ਹੋ ਕੇ ਉਹ ਜਿਹੇ ਸ਼ਬਦ ਬੋਲਦੇ ਜੀ। ਬਸ ਇੰਨੀ ਬੇਨਤੀ ਹੈ।
ਕੀ ਮੰਗ ਕਰਦੇ ਹੋ? ਜੇ ਤੁਹਾਡਾ ਇਹ ਮਸਲੇ ਹੱਲ ਨਹੀਂ ਹੁੰਦਾ ਤੇ ਤੁਸੀਂ ਕੀ ਮੰਗ, ਸਪੀਕਰ ਬੰਦ ਕਰਾਉਣ ਤੱਕ ਕਿੱਥੋਂ ਤੱਕ ਜਾਓਗੇ?
ਅਸੀਂ ਜਿੱਥੋਂ ਤੱਕ ਸਾਡੇ ਦਿਮਾਗ 'ਚ ਆਇਆ, ਜਾਵਾਂਗੇ ਜੀ ਅਸੀਂ ਉੱਥੋਂ ਤੀਕ। ਪਰ ਸਾਡੇ ਘਰ 'ਚ ਆਪਸ ਵਿੱਚ ਦੀ ਗੱਲਬਾਤ ਤਾਂ ਸੁਣੇ, ਪਰਿਵਾਰ ਨਾਲ ਹੀ ਨਹੀਂ ਗੱਲ ਕਰ ਸਕਦੇ, ਹੋਰ ਤਾਂ ਬਾਹਲੀ ਦੂਰ ਦੀ ਕਿਹੜੀ ਗੱਲ ਹੈ ਜੀ। ਬੱਚੇ ਪੜ੍ਹਦੇ ਹੈਗੇ ਆ, ਰਾਤ ਨੂੰ ਥੱਕੇ ਹੁੰਦੇ ਆ, ਇਹਨਾਂ ਦਾ ਤਾਂ ਇਹੀ ਹਾਲ ਹੈ। ਇਹ ਤਾਂ ਦਿਨੇ ਸੌਂ ਲੈਂਦੇ ਹੈਗੇ, ਅਸੀਂ ਤਾਂ ਦਿਨੇ ਸੌਂਦੇ ਨਹੀਂ, ਕੰਮਕਾਰ ਵਾਲੇ ਦਿਹਾੜੀਦਾਰ ਬੰਦੇ ਹੈਗੇ ਜੀ।
ਕੀ ਨਾਮ ਹੈ ਵੀਰ?
ਵੀਰੇ, ਮੇਰਾ ਨਾਮ ਮੋਂਟੀ ਹੈ ਜੀ। ਤੇ ਮੈਂ ਸੁਰਖਪੁਰ ਰੋਡ ਗਲੀ ਨੰਬਰ ਵੀਹ 'ਚ ਰਹਿਣ ਵਾਲਾ।
ਕਿੱਥੋਂ ਰਹਿਣ ਵਾਲਾ ਵੀਰੇ? ਕੀ ਹੋਇਆ ਵੀਰੇ?
ਵੀਰੇ, ਮੇਰੀ ਘਰ ਵਾਲੀ ਦੇ ਜਵਾਕ ਹੋਇਆ ਸੀਗਾ ਤੇ ਮੈਂ ਮੰ- ਸਾਡੀ ਗਲੀ 'ਚ ਹਨੂੰਮਾਨ ਜੀ ਦਾ ਮੰਦਿਰ ਹੈਗਾ ਜਿਹੜਾ, ਉਹਨਾਂ ਦੀ ਸਪੀਕਰ ਲੱਗੇ ਹੋਏ ਸੀ। ਮੈਂ ਆਵਾਜ਼ ਘੱਟ ਕਰਾਉਣ ਗਿਆ ਸੀਗਾ ਮੰਦਿਰ ਦੀ ਤੇ ਉਹਨਾਂ ਨੂੰ ਮੈਂ ਕਿਹਾ, ਮੈਂ ਕਿਹਾ ਆਵਾਜ਼ ਘੱਟ ਕਰ ਲਿਓ। ਮਾਈਕ 'ਚ ਕਹਿੰਦੇ ਕੁੱਤੇ ਪਿੱਲੇ ਜਿਹੜੇ ਹੈਗੇ, ਕਹਿੰਦੇ ਆਪਣੇ ਆਪ ਮੈਂ ਆਵਾਜ਼ ਨਹੀਂ ਘੱਟ ਹੁੰਦੀ, ਮਾਈਕ 'ਚ ਬੋਲੇ ਜੀ ਇਹ ਗੱਲ। ਤੇ ਜ- ਜਦੋਂ ਅਸੀਂ ਉਹਨਾਂ ਨੂੰ ਕਿਹਾ ਐਵੇਂ ਕਿਉਂ ਬੋਲਦੇ ਹੋ, ਉਹ ਸਾਨੂੰ ਆ ਕੇ ਕਹਿੰਦੇ ਚੂੜੇ ਮੱਥੇ ਲੱਗ ਗਏ, ਕਹਿੰਦੇ ਕਹਿੰਦੇ ਅਹ ਉੱਥੇ ਆਪਣਾ ਜਾ ਕੇ ਬੈਠੋ, ਇਹ ਨਹੀਂ ਆਵਾਜ਼ ਘੱਟ ਹੁੰਦੀ। ਤੇ ਉਸ ਤੋਂ ਬਾਅਦ ਵੀਰੇ ਅਸੀਂ ਆ ਗਏ ਆਪਣਾ ਤੇ ਅਸੀਂ ਡੀਸੀ ਸਾਹਿਬ ਨੂੰ ਐਪਲੀਕੇਸ਼ਨ ਲਿਖ ਕੇ ਦਿੱਤੀ ਸੀਗੀ ਤੇ ਪਹਿਲਾਂ ਵੀ ਦਿੱਤੀ ਸੀ, ਉਹ ਕਾਰਵਾਈ ਨਹੀਂ ਹੋਈ। ਤੇ ਹੁਣ ਦੁਬਾਰਾ ਅਸੀਂ ਫਿਰ ਥਾਣੇ 'ਚ ਰਿਪੋਰਟ ਕਰਾਈਏ ਤੇ ਸਾਡੇ ਤੇ ਕਾਰਵਾਈ ਨਹੀਂ ਹੋ ਰਹੀ ਸਾਡੀ।
ਵੀਰ, ਤੁਸੀਂ ਮੰਦਿਰ 'ਚ ਗਏ ਹੋ, ਮੰਦਿਰ 'ਚ ਜਾ ਕੇ ਕੀ ਗੱਲ ਉਹਨਾਂ ਨੂੰ ਵਾਕਈ ਸਪੀਕਰ ਬੰਦ ਕਰਨ ਵਾਸਤੇ?
ਹਾਂਜੀ। ਸਪੀਕਰ ਬੰਦ ਕਰਨ ਲਈ ਕਿਹਾ ਸੀ। ਅਸੀਂ ਦੱਸਿਆ, ਪਹਿਲਾਂ ਹੀ ਦੱਸਿਆ ਸੀ ਉਹਨਾਂ ਨੂੰ, ਸਾਡੇ ਜਵਾਕ ਹੋਇਆ ਤੇ ਛੋਟਾ ਜਵਾਕ ਹੈ, ਵੱਡੀ ਡਿਲੀਵਰੀ ਨਾਲ ਹੋਇਆ ਸੀਗਾ ਜੀ, ਤਾਂ ਕਰਕੇ।
ਉਹਨਾਂ ਦਾ ਕਹਿਣਾ ਇਹ ਹੈ ਉਹਨਾਂ ਦੇ ਉਹਨਾਂ ਦਾ ਕਹਿਣਾ ਇਹ ਹੈ ਵੀ ਤੁਸੀਂ ਸਵੇਰੇ ਪੈਗ ਲੱਗੇ ਮੰਦਿਰ 'ਚ ਜਾ ਕੇ ਪੁੱਠਾ ਸਿੱਧਾ ਲਫ਼ਜ਼ ਬੋਲੇ ਗਏ ਆ ਤੁਹਾਡੇ ਵੱਲੋਂ।
ਨਹੀਂ ਸਰ, ਸਵੇਰੇ ਸੱਤ ਸਵੇਰੇ ਸੱਤ ਵਜੇ ਕਿਵੇਂ ਅਸੀਂ ਪੈਗ ਲਾ ਲਾਂਗੇ?
ਨਹੀਂ ਜੀ, ਨਹੀਂ।
ਤੁਸੀਂ ਆਪ ਸਿਆਣੇ ਬਿਆਣੇ।
ਠੀਕ ਹੈ ਨਾ? ਚਲੋ, ਤੁਹਾਡੇ ਤੇ ਉਹਨਾਂ ਨੇ ਤੁਹਾਨੂੰ ਗੰਦੇ ਲਫ਼ਜ਼ ਸ਼ਬਦ ਯੂਜ਼ ਕੀਤੇ ਹੈ, ਉਹਦੀ ਕੀ ਤੁਸੀਂ ਕੋਈ ਆਪਦੀ ਕਾਰਵਾਈ, ਆਪਦੀ ਉਸ ਪ- ਗੰਦੇ ਲਫ਼ਜ਼ ਯੂਜ਼ ਕਰਨ ਤੇ ਕੋਈ ਕਾਰਵਾਈ ਦੀ ਮੰਗ ਕੀਤੀ ਜਾਂ ਕੋਈ ਦਰਖਾਸਤ ਦਿੱਤੀ ਕਿਸੇ ਨੂੰ ਅਫਸਰ ਨੂੰ?
ਹਾਂਜੀ, ਕਨਾਲ 'ਚ ਦਿੱਤੀ ਤੇ ਡੀਸੀ ਦਫ਼ਤਰ 'ਚ ਪਹਿਲੇ ਵੀ ਅਸੀਂ ਐਪਲੀਕੇਸ਼ਨ ਦਿੱਤੀ ਸੀ ਲਿਖ ਕੇ, ਉਹਦੇ ਵੀ ਕੋਈ ਕਾਰਵਾਈ ਨਹੀਂ ਹੋਈ।
ਕਿਸ ਬੇਸ ਤੇ ਤੁਸੀਂ ਉਹ ਦਰਖਾਸਤ ਦੇ ਚੁੱਕੇ ਹੋ?
ਅਸੀਂ ਸਪੀਕਰ ਲਾਊਡ ਸਪੀਕਰ ਦੇ ਬੇਸ ਤੇ ਦਰਖਾਸਤ ਦਿੱਤੀ ਹੈ ਕਿ ਆਵਾਜ਼ ਉਹਦੀ ਬਾਲਟੀ ਜਿਹੜੀ ਉਹ ਬੰਦ ਕੀਤੀ ਜਾਣ, ਅਹ ਮੰਦਰ ਦੀ ਆਵਾਜ਼, ਉਹ ਸਪੀਕਰ ਦੀ ਆਵਾਜ਼ ਮੰਦਰ ਤੱਕ ਸੀਮਿਤ ਰਹੇ।
ਜੇ ਤੁਹਾਡਾ ਮਸਲੇ ਹੱਲ ਨਹੀਂ ਹੁੰਦਾ, ਫਿਰ ਤੁਸੀਂ ਕਿੱਥੋਂ ਤੱਕ ਜਾਓਗੇ?
ਅਸੀਂ ਡੀਸੀ ਦਫ਼ਤਰ ਅੱਗੇ ਧਰਨਾ ਲਾਵਾਂਗੇ ਫਿਰ ਜੀ।
ਮੇਰਾ ਮੋਹਨ ਗੁਪਤਾ ਨਾਮ ਹੈ ਜੀ।
ਕਿੱਥੋਂ ਬਿਲੋਂਗ ਕਰਦੇ ਹੋ?
ਮੈਂ ਬਠਿੰਡਾ ਚੌਂਸਲ ਬਸਤੀ ਤੋਂ ਬਿਲੋਂਗ ਕਰਦਾ ਜੀ।
ਤੁਸੀਂ ਅੱਜ ਇੱਥੇ ਇਕੱਠੇ ਹੋ, ਕਿਸ ਮੈਟਰ ਨੂੰ ਲੈ ਕੇ ਇਕੱਠੇ ਹੋ?
ਅਸੀਂ ਇੱਕ ਸਾਨੂੰ ਕੱਲ ਮੈਸੇਜ ਲੱਗਿਆ ਸੀਗਾ ਜੀ ਕਿ ਸੁਰਖਪੁਰ ਰੋਡ ਵੀਹ ਨੰਬਰ ਗਲੀ ਦੇ ਵਿੱਚ ਇੱਕ ਮੰਦਿਰ ਹੈ ਜੀ, ਬਾਲਾ ਜੀ ਧਾਮ। ਉੱਥੇ ਪਿਛਲੇ ਤੀਹ ਇਕੱਤੀ ਤਰੀਕ ਨੂੰ ਜਦੋਂ ਆਰਤੀ ਚੱਲ ਰਹੀ ਸੀ ਸੁਬਾਹ ਮਾਰਨਿੰਗ ਟਾਈਮ, ਇੱਕ ਸ਼ਰਾਬੀ ਸ਼ਰਾਰਤੀ ਅਨਸਰ ਦਾਰੂ ਪੀ ਕੇ ਉੱਤੇ ਪੁਜਾ ਪੰਡਿਤ ਦੇ ਅਹ ਮੰਦਿਰ ਦੇ ਪੁਜਾਰੀ ਜੀ ਨੂੰ ਗਾਲਾਂ ਗੂਲਾਂ ਕੱਢੀਆਂ, ਜਾਨੋਂ ਮਾਰਨ ਦੀ ਧਮਕੀਆਂ ਦਿੱਤੀਆਂ ਤੇ ਕਹਿੰਦੇ ਜਿਹੜਾ ਮੰਦਿਰ ਦਾ ਸਪੀਕਰ ਲੱਗਿਆ ਹੈਗਾ ਉਹ ਅਸੀਂ ਚੱਲਣ ਨਹੀਂ ਦੇਣਾ। ਉਸ ਮੁੱਦੇ ਤੇ ਅਸੀਂ ਇੱਥੇ ਇਕੱਠੇ ਹੋਏ ਹਾਂ ਤੇ ਸਾਨੂੰ ਸਾਡੀ ਸਾਰੀਆਂ ਅਹ, ਸੰਗਠਨ ਇਕੱਠੇ ਹੋਏ ਸੀ, ਹਿੰਦੂ ਸੰਗਠਨ।
ਨਹੀਂ, ਕਿਸ ਗੱਲੋਂ ਚੱਲਣ ਨਹੀਂ ਦੇਣਾ?
ਉਹ ਦੇਖੋ ਜੀ, ਪਤਾ ਹੀ ਹੈ ਤੁਹਾਨੂੰ ਆਪਾਂ ਨੂੰ ਸਾਰਿਆਂ ਨੂੰ, ਹਿੰ- ਜਿਹੜੇ ਨੇ ਵੀ ਕੋਈ ਆ ਟੀਆਰਪੀ ਚਾਹੀਦੀ ਕਿਸੇ ਨੂੰ ਜਾਂ ਕਿਸੇ ਨੇ ਆਪਦਾ ਕੋਈ ਜ਼ੋਰ ਦਿਖਾਉਣਾ, ਉਹਨੇ ਹਿੰਦੂ ਧਰਮ ਦੇ ਖਿਲਾਫ ਬੋਲ ਕੇ ਆਪਦੀ ਟੀਆਰਪੀ ਚਾਹੀਦੀ ਹੁੰਦੀ ਆ। ਉਹਨਾਂ ਨੂੰ ਪਤਾ ਕਿ ਹਾਂ ਵੀ ਇਹ ਡਰਪੋਕ ਕੌਮ ਆ, ਜਿਹੜਾ ਲੋਕਾਂ ਦੇ ਵਿੱਚ ਵਹਿਮ ਆ ਡਰਪੋਕ ਕੌਮ ਦਾ, ਉਹ ਤਾਂ ਆਪਣੇ ਹਿੰਦੂ ਧਰਮ ਤੇ ਬੋਲਦੇ ਆ ਕਿ ਆ ਇਹਨਾਂ ਦੇ ਖਿਲਾਫ ਬੋਲਾਂਗੇ, ਆਪਾਂ ਨੂੰ ਟੀਆਰਪੀ ਮਿਲ ਜੂ, ਇਹਨਾਂ ਨੇ ਕੁਝ ਕਰਨਾ ਤਾਂ ਹੈ ਨਹੀਂ ਗਿਆ। ਉਹ ਭੁਲੇਖਾ ਅਸੀਂ ਕੱਢ ਦੇਣਾਗਾ ਜੀ, ਕੋਈ ਚੱਕਰ ਨਹੀਂ ਜੀ।
ਇਹ ਸਵੇਰ ਕਿੰਨੇ ਦਾ ਟਾਈਮ ਸੀ?
ਇਹ ਸਵੇਰ ਛੇ ਵਜੇ ਦਾ ਟਾਈਮ ਸੀ ਜੀ।
ਤੁਹਾਨੂੰ ਕਿਵੇਂ ਪਤਾ ਲੱਗਿਆ ਉਹਦੇ ਪੈਗ ਲੱਗੇ ਹੋਏ ਆ?
ਬੋਲਬਾਣੀ ਤੋਂ ਪਤਾ ਹੀ ਲੱਗਿਆ ਦਾ ਜੀ, ਅਸੀਂ ਆਪ ਦੁਨੀਆ ਦੇ ਵਿੱਚ ਵਿਚਰਦੇ ਹਾਂ, ਕੋਈ ਛੋਟੇ ਮੋਟੇ ਨਹੀਂ ਗੇ, ਅਸੀਂ ਵੀ ਅਹ, ਜ਼ਿੰਦਗੀ ਦੇਖੀ ਹੈ ਜੀ।
ਤੇ ਤੁਸੀਂ ਮੌਕੇ ਤੇ ਉੱਥੇ ਮੌਜੂਦ ਸੀ?
ਦਾਰੂ ਮੌ- ਉੱਥੇ ਮੌਕੇ ਤੇ ਨਹੀਂ ਸੀਗੇ, ਅਸੀਂ ਵੀਡੀਓ ਦੇਖੀ ਹੈ ਜੀ। ਬ- ਪੰਡਿਤ ਜੀ ਨੇ ਸਾਨੂੰ ਆਪ ਦੱਸਿਆ ਦਾਰੂ ਪੀਤੀ ਹੈ ਜੀ।
ਨਹੀਂ, ਵੀਡੀਓ ਤੁਹਾਡੇ ਕੋਲ ਹੈ ਉਹ?
ਹੈਗੀ ਹੈ ਜੀ, ਸੀਸੀਟੀਵੀ ਕੈਮਰੇ ਦੀ ਵੀਡੀਓ ਹੈਗੀ ਹੈ ਜੀ।
ਜੇ ਤੁਹਾਡੀ ਇਹ ਮੰਗ ਨਹੀਂ ਪੂਰੀ ਹੁੰਦੀ, ਤੁਹਾਡੀ ਇਹ ਹੱਲ ਨਹੀਂ ਹੁੰਦਾ, ਤਾਂ ਇਸ ਸੰਘਰਸ਼ ਤੁਹਾਡਾ ਕੀ ਹੋਊਗਾ?
ਅਗਲਾ ਸੰਘਰਸ਼ ਇਹੀ ਹੈ ਜੀ, ਮੰਗ ਤਾਂ ਦੇਖੋ ਜੀ ਪੂਰੀ ਹੋਊਗੀ ਹੀ ਹੋਊਗੀ, ਜਿਵੇਂ ਮਰਜ਼ੀ ਹੋਵੇ ਜੀ। ਅਸੀਂ ਅਹ, ਬੇਨਤੀ ਕਰ ਲਈਏ ਜਾਂ ਮੰਨ ਕੇ ਚਲੋ ਕੋਈ ਅਸੀਂ ਜੇ ਸੰਘਰਸ਼ ਕਰਨਾ, ਸਾਨੂੰ ਧਰਨਾ ਲਾਉਣਾ ਪਿਆ, ਅਸੀਂ ਫਿਰ ਵੀ ਲਾਵਾਂਗੇ ਜੀ, ਪਰ ਇਹ ਅਸੀਂ ਪਰਚਾ ਕਰਾ ਕੇ ਰਹਿਣਾ, ਸਾਡੀ ਇੱਕੋ ਹੀ ਮੰਗ ਹੈ ਜੀ। ਦੋ ਸੌ ਦੋ ਸੌ ਨੜਿਨਵੇਂ ਬੀਐਨਐਸ ਦੋ ਸੌ ਨੜਿਨਵੇਂ ਦਾ ਪਰਚਾ ਹੋਊਗਾ ਉਹਦੇ ਬੰਦੇ ਦਾ ਜੀ, ਉਹ ਕਰਾਉਣਾ ਹੀ ਕਰਾਉਣਾ ਜੀ।